ਨਮਸਕਾਰ, ਸਤਿ ਸ਼੍ਰੀ ਅਕਾਲ। NEWS DATELINE PUNJAB ਲਈ ਮੈਂ ਰਿਤੇਸ਼ ਲੱਖੀ ਤੇ ਇਸ ਵਕਤ ਮੇਰੇ ਨਾਲ ਨੇ ਇਸ ਸਫ਼ਰ ਦੇ ਵਿੱਚ ਸਾਡੇ ਸਹਿਯੋਗੀ ਕਰਨਲ ਰਿਟਾਇਰਡ ਮਨਜਿੰਦਰ ਸਿੰਘ ਕੁਲਾਰ ਸਾਹਿਬ। ਪੰਜਾਬ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਹੈ। ਪੰਜਾਬ ਕੀ ਪੂਰਾ ਉੱਤਰੀ ਭਾਰਤ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਹੈ। ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਨੂੰ ਰਿਲੀਫ ਦੇਣ ਦੇ ਪੱਖੋਂ ਸਰਕਾਰ ਨੇ ਜੋ ਵੀ ਯਤਨ ਕੀਤੇ ਨੇ, ਉਸ ਨੂੰ ਇੱਕ ਨਾ ਪੱਖੀ ਨਜ਼ਰ ਨਾਲ ਨਾ ਵੇਖਦਿਆਂ ਹੋਇਆਂ ਤੇ ਜਿਹੜੇ ਵੀ ਅਦਾਰੇ, ਜਿਹੜੇ ਵੀ ਸੰਸਥਾਵਾਂ ਆਪਣਾ ਯੋਗਦਾਨ ਪਾ ਰਹੀਆਂ ਨੇ ਫਲੱਡ ਰਿਲੀਫ ਦੇ ਵਿੱਚ, ਉਹਨਾਂ ਦੇ ਉਪਰਾਲਿਆਂ ਨੂੰ ਸਮਝਣ ਦੇ ਮੰਤਵ ਦੇ ਨਾਲ ਅਸੀਂ ਇਸ ਵਕਤ ਗਰਾਊਂਡ ਜ਼ੀਰੋ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਤੇ ਆਪਣੇ ਇਸ ਚੈਨਲ ਦੇ ਜਿੰਨੇ ਵੀ ਸਰੋਤੇ ਨੇ ਜੋ ਮੇਰੇ ਚੈਨਲ ਰਿਤੇਸ਼ ਲੱਖੀ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਫਸਟ ਹੈਂਡ ਜਾਣਕਾਰੀ ਦੇਣ ਦੀ ਵੀ ਕੋਸ਼ਿਸ਼ ਕਰਾਂਗੇ ਕਿ ਸਾਡਾ ਪਰਪਸ ਹਾਲਾਤ ਨੂੰ ਦੇਖਣਾ, ਸਮਝਣਾ, ਕਿਉਂਕਿ ਬਾਅਦ ਦੇ ਵਿੱਚ ਬਹੁਤ ਸੇ ਵਿਸ਼ਲੇਸ਼ਣ ਹੋਣੇ ਨੇ ਲੰਮੇ ਸਮੇਂ ਤੱਕ। ਪੰਜਾਬ ਦੇ ਇਤਿਹਾਸਿਕ, ਜੇ ਆਪਾਂ ਕਹਿ ਲਈਏ ਕਿ ਹਿਸਟੋਰੀਕਲ ਲੈਵਲ ਦੇ ਉੱਤੇ ਹੜ੍ਹਾਂ ਦੇ ਕਾਰਨ ਜਿਹੜੀ ਤਬਾਹੀ ਹੋ ਰਹੀ ਹੈ, ਉੱਨੀ ਸੌ ਅਠਾਸੀ ਦੇ ਰਿਕਾਰਡ ਟੁੱਟੇ ਨੇ। ਸੋ ਮੇਰੇ ਨਾਲ ਕਰਨਲ ਮਨਜਿੰਦਰ ਸਿੰਘ ਕੁਲਾਰ ਸਾਹਿਬ ਤੇ ਅਸੀਂ ਅੱਜ ਜਾ ਰਹੇ ਹਾਂ ਕਰਨਲ ਸਾਹਿਬ ਆਪਣਾ ਅੰਮ੍ਰਿਤਸਰ, ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ, ਜੋ ਕਿ ਹੜ੍ਹ ਨਾਲੋਂ ਸਭ ਤੋਂ ਜ਼ਿਆਦਾ ਪ੍ਰਭਾਵਿਤ ਨੇ। ਹਾਲਾਂਕਿ ਇਸ ਵਕਤ ਉਫਾਨ ਤੇ ਹੋਰ ਵੀ ਦਰਿਆ ਹੈਗੇ ਨੇ, ਖਾਸ ਕਰਕੇ ਜਿਹੜੀਆਂ ਲੇਟੈਸਟ ਰਿਪੋਰਟਸ ਨੇ ਘੱਗਰ ਦਰਿਆ ਜਿਹੜਾ ਹੈ ਉਫਾਨ ਤੇ ਹੈ ਤੇ ਆਉਣ ਵਾਲਾ ਸਮਾਂ ਪਟਿਆਲਾ, ਸੰਗਰੂਰ, ਖਨੌਰੀ, ਇਹ ਤਮਾਮ ਇਲਾਕੇ ਜੋ ਕਿ ਘੱਗਰ ਦੀ ਵੈਸੇ ਤਾਂ ਹਰ ਸਾਲ ਮਾਰ ਤੋਂ ਪ੍ਰਭਾਵਿਤ ਹੁੰਦੇ ਨੇ, ਲੇਕਿਨ ਇਸ ਵਾਰ ਥੋੜੀ ਜ਼ਿਆਦਾ ਚਿੰਤਾਵਾਂ ਹੈਗੀਆਂ ਨੇ ਕਿਉਂਕਿ ਪੂਰੇ ਪੰਜਾਬ ਦੇ ਹੋਰ ਹਿੱਸਿਆਂ ਵਿੱਚ ਅਸੀਂ ਤਬਾਹੀ ਦਾ ਮੰਜ਼ਰ ਵੇਖਿਆ ਹੈ। ਸੋ ਕਰਨਲ ਸਾਹਿਬ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਕਰਨਲ ਸਾਹਿਬ ਨੇ ਵਿਸ਼ੇਸ਼ ਉਪਰਾਲਾ ਵੀ ਕੀਤਾ। ਕਰਨਲ ਸਾਹਿਬ, ਮੈਂ ਸਮਝਣਾ ਚਾਹਾਂ ਕਿ ਆਪਾਂ ਇਸ ਟੂਰ ਨੂੰ ਕਿਸ ਮਕਸਦ ਤੇ ਕਿਸ ਮੰਤਵ ਦੇ ਨਾਲ ਦੇਖਣ ਜਾ ਰਹੇ ਹਾਂ, ਵੇਖਣ ਜਾ ਰਹੇ ਹਾਂ, ਕਿਉਂਕਿ ਸੋਸ਼ਲ ਮੀਡੀਆ ਤੇ ਬਹੁਤ ਇਸ ਬਾਰੇ ਕਵਰੇਜ ਹੋ ਰਹੀ ਹੈ ਤੇ ਸੋਸ਼ਲ ਮੀਡੀਆ ਨੇ ਉਹ ਉਹ ਤਸਵੀਰਾਂ ਵੀ ਸੰਭਵ ਕਰਤੀਆਂ ਨੇ ਜੋ ਕਿ ਮੇਨ ਸਟ੍ਰੀਮ ਮੀਡੀਆ ਦੇ ਵਿੱਚ ਆਪਾਂ ਨਹੀਂ ਵੇਖ ਸਕਦੇ। ਸੋ ਕਰਨਲ ਸਾਹਿਬ, ਕੀ ਆਪਾਂ ਕੋਸ਼ਿਸ਼ ਕਰਾਂਗੇ ਆਪਣੇ ਇਸ ਟੂਰ ਦੌਰਾਨ?
ਇੱਕ ਤਾਂ ਰਿਤੇਸ਼, ਆਪਾਂ ਜਿਵੇਂ ਦੇਖ ਰਹੇ ਹਾਂ ਚਾਰੇ ਪਾਸੇ ਵੀ ਜਿਹੜਾ ਫਲੱਡ ਦੇ ਨਾਲ ਸਿਚੁਏਸ਼ਨ ਪੰਜਾਬ ਦੀ ਬਹੁਤ ਖਰਾਬ ਹੋ ਗਈ ਆ ਤੇ ਆਲਮੋਸਟ ਦਸ ਤੇ ਗਿਆਰਾਂ ਡਿਸਟ੍ਰਿਕਟ ਜਿਹੜੇ ਹੈਗੇ ਨੇ ਉਹ ਲਗਭਗ, ਤੇ ਉਹਨਾਂ 'ਚ ਬਾਰਾਂ ਤੇਰਾਂ ਸੌ ਜਿਹੜੇ ਪਿੰਡ ਨੇ ਉਹ ਐਜ਼ ਆਫ ਨਾਓ ਪ੍ਰਭਾਵਿਤ ਨੇਗੇ ਬਹੁਤ ਬੁਰੀ ਤਰੀਕੇ ਨਾਲ। ਔਰ ਇਹ ਜਿਹੜੀ ਫਲੱਡ ਸਿਚੁਏਸ਼ਨ ਹੈ ਆਲਮੋਸਟ ਪਿਛਲੇ ਸੱਤ ਅੱਠ ਦਿਨਾਂ ਤੋਂ, ਕਹਿ ਲਓ ਵੀ ਦਸ ਕੁ ਦਿਨਾਂ ਤੋਂ ਚੱਲ ਰਹੀ ਹੈਗੀ ਆ ਤੇ ਉਹਦੇ ਵਿੱਚ ਜਿੰਨੇ ਵੀ ਇਹ ਰੈਸਕਿਊ ਆਪਰੇਸ਼ਨ ਜਾਂ ਰਿਲੀਫ ਆਪਰੇਸ਼ਨ ਚੱਲ ਰਹੇ ਆ, ਉਹਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ, ਕਿਉਂਕਿ ਜਿੰਨੀਆਂ ਵੀ ਇਹ ਜਥੇਬੰਦੀਆਂ ਸਾਡੀਆਂ ਐਕਸ ਸਰਵਿਸਮੈਨ ਹੋ ਗਈਆਂ ਜਾਂ ਹੋਰ ਸਾਡੇ ਜਿਹੜੇ ਕੁਲੀਗਸ ਨੇ ਕਿ ਗੁਰਦਾਸਪੁਰ, ਅੰਮ੍ਰਿਤਸਰ ਦੇ ਵਿੱਚ ਹੈਲਪ ਪ੍ਰੋਵਾਈਡ ਕਰ ਰਹੇ ਹੈਗੇ, ਉੱਥੋਂ ਜਿੰਨੀ ਵੀ ਇਨਫੋਰਮੇਸ਼ਨ ਆ ਰਹੀ ਆ, ਸੱਠ ਸੱਤਰ ਪਰਸੈਂਟ ਸਾਰਾ ਐਫਰਟ ਜਿਹੜਾ ਉਹ ਉਹ ਮਤਲਬ ਐਨ ਜੀ ਓਜ਼ ਦਾ ਕਹਿ ਲਓ, ਜਥੇਬੰਦੀਆਂ ਦਾ ਕਹਿ ਲਓ ਜਾਂ ਆਪਣੇ ਲੋਕਲ ਲੋਕਾਂ ਦਾ ਹੈਗਾ।
ਜੀ। ਹੂੰ
ਤੇ ਐਜ਼ ਫਾਰ ਐਜ਼ ਐਡਮਿਨਿਸਟ੍ਰੇਸ਼ਨ ਹੈਗੀ ਆ, ਉਹ ਕਰ ਰਹੀ ਆ ਕੁਛ ਨਾ ਕੁਛ ਬਸ ਉੱਥੇ, ਲੇਕਿਨ ਕੋਆਰਡੀਨੇਸ਼ਨ ਔਨ ਗਰਾਊਂਡ ਜਿਹੜਾ ਹੈਗਾ ਉਹ ਬਹੁਤ ਮਾੜਾ ਹੈ। ਇਨਫੈਕਟ ਮੇਰੀ ਕੱਲ ਪਰਸੋਂ ਡੀਸੀ ਅੰਮ੍ਰਿਤਸਰ, ਤਰਨ ਤਾਰਨ ਔਰ ਗੁਰਦਾਸਪੁਰ ਉਹਨਾਂ ਨਾਲ ਵੀ ਗੱਲ ਹੋਈ ਸੀਗੀ, and we are in touch with the army units and army columns also. So main ਮਕਸਦ ਇਹੀ ਆ ਵੀ ਪਿਛਲੇ ਅੱਠ ਦਸ ਦਿਨਾਂ ਤੋਂ ਇਹਨਾਂ ਦੇ ਨਾਲ ਪੂਰਾ ਅਸੀਂ ਸੰਪਰਕ ਦੇ ਵਿੱਚ ਹੈਗੇ ਆ ਤੇ ਉੱਥੇ ਰਿਲੀਫ ਮਟੀਰੀਅਲ ਵੀ ਜਾ ਰਿਹਾ, ਬਟ ਔਨ ਗਰਾਊਂਡ ਸਿਚੁਏਸ਼ਨ ਵੀ ਹੁਣ ਆਪਾਂ ਦੇਖਣ ਚੱਲੇ ਹੈਗੇ, ਕਿਉਂਕਿ ਇੱਕ ਤਾਂ ਉੱਥੇ ਰਿਲੀਫ ਮਟੀਰੀਅਲ ਦੀ ਕੋਆਰਡੀਨੇਸ਼ਨ ਨਹੀਂ ਹੋ ਪਾ ਰਹੀ ਔਰ ਦੂਜੀ ਗੱਲ ਇਹ ਸੀ ਕਿ ਪਿਛਲੇ ਤਿੰਨ ਚਾਰ ਦਿਨਾਂ ਦੇ ਵਿੱਚ ਜਿਹੜੀ ਮੇਨ ਪ੍ਰੋਬਲਮ ਆਈ ਆ, ਉੱਥੇ ਲੈਕ ਆਫ ਰਿਸੋਰਸਿਸ ਸੀਗੇ, ਬੋਟਸ ਵਗੈਰਾ ਵੀ ਨਹੀਂ ਸੀਗੀਆਂ।
ਹੂੰ
ਐਡਿਕੁਏਟ ਬੋਟਸ ਨਾ ਹੋਣ ਕਰਕੇ ਜਿਹੜਾ ਰੈਸਕਿਊ ਕਰਨਾ ਸੀਗਾ ਉਹ ਬਹੁਤ ਔਖਾ ਪੈ ਰਿਹਾ ਸੀ। ਐਂਡ ਦੂਜੀ ਗੱਲ ਵੱਡੀ, ਜਿਵੇਂ ਮੈਂ ਪਹਿਲਾਂ ਕਿਹਾ ਕੋਆਰਡੀਨੇਸ਼ਨ ਦਾ, ਉਹ ਬੋਟਸ ਆ ਗਈਆਂ, ਉਹਨਾਂ ਨੂੰ ਅੱਗੇ ਗਾਈਡ ਕਿਵੇਂ ਕਰਨਾ ਹੈਗਾ ਜਾਂ ਉੱਥੇ ਕੌਣ ਉਹਨਾਂ ਨੂੰ ਗਰਾਊਂਡ ਤੇ ਕੋਆਰਡੀਨੇਟ ਕਰ ਰਿਹਾ।
ਹੂੰ
ਸੋ ਇਹ ਇੱਕ ਬਹੁਤ ਵੱਡਾ ਡਿਜ਼ਾਸਟਰ ਹੈ। ਐਂਡ ਜਿਵੇਂ ਆਪਾਂ ਨੂੰ ਪਤਾ ਆਈਐਮਡੀ ਨੇ ਕੱਲ ਜਾਂ ਪਰਸੋਂ ਉਹਨਾਂ ਨੇ ਇਹ ਕਿਹਾ ਸੀਗਾ ਵੀ ਅਗਲੇ ਅੜਤਾਲੀ ਘੰਟੇ ਬਹੁਤ ਜ਼ੋਰ ਦੀ ਬਾਰਿਸ਼ ਆਉਣੀ ਹੈਗੀ ਆ।
ਕਰਨਲ ਸਾਹਿਬ, ਮੈਂ ਚਾਹਾਂਗਾ ਕਿ ਇੱਥੇ ਥੋੜੀ ਜਿਹੀ ਗੱਡੀ ਸਲੋ ਕਰਾਂਗੇ ਆਪਾਂ। ਪਿੱਛੇ ਦੋ ਟਰਾਲੀਆਂ ਜਾ ਰਹੀਆਂ ਨੇ। ਆਪਾਂ ਆਹ ਦੇਖੋ, ਇਸ ਵਕਤ ਤੁਹਾਡੇ ਸਾਹਮਣੇ ਦੋ ਟਰਾਲੀਆਂ ਨਿਕਲ ਰਹੀਆਂ ਨੇ। ਇਹ ਤਰਪਾਲਾਂ ਸਮਾਨ ਲੈ ਕੇ ਜਾ ਰਹੇ ਨੇ ਇਹ ਤੁਸੀਂ ਵੇਖ ਪਾ ਰਹੇ ਹੋ, ਰਿਲੀਫ ਮਟੀਰੀਅਲ ਜਾ ਰਿਹਾ। ਆ ਦੂਸਰੀ ਟਰਾਲੀ ਗਈ ਹੈ।
ਬੇਸਿਕਲੀ ਰਿਤੇਸ਼, ਜਿਹੜੀ ਹੁਣ ਉੱਥੇ ਇੱਕ ਤਾਂ ਰਿਕੁਆਇਰਮੈਂਟ, ਉਦੋਂ ਤਾਂ ਰੈਸਕਿਊ ਰਿਲੀਫ ਤਾਂ ਇਹਨਾਂ ਨੇ ਕਰ ਲਿਆ ਹੈਗਾ, ਹੁਣ ਜਿਹੜੀ ਬਹੁਤ ਵੱਡੀ ਰਿਕੁਆਇਰਮੈਂਟ ਹੈਗੀ ਆ ਉਹ ਇੱਕ ਤਾਂ ਹੈਗਾ ਚਾਰਾ, because ਬੰਦੇ ਤਾਂ ਰੈਸਕਿਊ ਕਰ ਲਏ, ਜਿਹੜੇ ਡੰਗਰ ਪਸ਼ੂ ਔਰ ਜਾਨਵਰ ਹੈਗਾ ਉਹ ਪਿੱਛੇ ਰਹਿ ਗਿਆ ਹੈਗਾ।
ਹੂੰ ਓਕੇ।
ਸੋ ਇੱਕ ਤਾਂ ਉਹਨਾਂ ਨੂੰ ਚਾਰਾ ਚਾਹੀਦਾ ਤੇ ਦੂਜੀ ਗੱਲ ਹੈਗਾ ਐਕਸੈਸਿਬਿਲਿਟੀ ਹਜੇ, ਕਿਉਂਕਿ ਕਈਆਂ ਥਾਵਾਂ ਤੇ ਪਾਣੀ ਹੈਗਾ, ਉੱਥੇ ਚਾਰਾ ਵੀ ਨਹੀਂ ਸਿੱਟਿਆ ਜਾ ਸਕਦਾ।
ਹੂੰ
ਤੇ ਇੱਕ ਹੋਰ ਉੱਥੇ ਦੀ ਰਿਕੁਆਇਰਮੈਂਟ ਜਿਹੜੀ ਆਈ ਆ ਬਹੁਤ ਵੱਡੀ, ਉਹ ਹੈਗੀ ਆ ਵੀ ਉੱਥੇ ਹੁਣ ਬੋਰੀਆਂ ਲੈ ਕੇ ਪਹੁੰਚੋ ਵੀ ਜਿਹੜੇ ਬੰਦ ਟੁੱਟ ਗਏ ਹੈਗੇ ਆ, ਉਹ ਬੰਦ ਜਿੰਨੇ ਵੀ ਬੰਦ ਟੁੱਟ ਗਏ ਉਹਨਾਂ ਨੂੰ ਹੁਣ ਬੇਸਿਕਲੀ ਬੰਨਣ ਦੀ ਲੋੜ ਹੈਗੀ ਆ।
ਹੂੰ ਹੂੰ ਹੂੰ
ਸੋ ਇਹ ਸਾਰੇ ਰਿਸੋਰਸਸ ਉੱਥੇ ਜਾ ਰਹੇ ਨੇ ਔਰ ਭੇਜੇ ਵੀ ਜਾ ਰਹੇ ਅਲੱਗ-ਅਲੱਗ ਜਥੇਬੰਦੀਆਂ ਤੋਂ।
ਕਰਨਲ ਸਾਹਿਬ, ਇਹ ਇਹ ਜਿਹੜਾ ਸਮਾਂ ਹੈ, ਅੱਜ ਆਪਾਂ ਦਿਨ ਵੀ ਕੋਈ ਇਹੋ ਜਿਹਾ ਚੁਣਿਆ, ਇੱਕ ਤੇ ਦੋ ਸਤੰਬਰ ਨੂੰ। ਅਰਦਾਸ ਤਾਂ ਇਹ ਸਭ ਕਰ ਰਹੇ ਸੀ ਕਿ ਬਰਸਾਤਾਂ ਥੰਮਣ ਤਾਂ ਕਿ ਲੋਕਾਂ ਨੂੰ ਰਾਹਤ ਮਿਲੇ, ਲੇਕਿਨ ਬਰਸਾਤ ਬਹੁਤ ਜ਼ਿਆਦਾ ਹੋ ਰਹੀ ਹੈ ਸਵੇਰ ਤੋਂ। ਅੱਜ ਇੱਕ ਸਤੰਬਰ ਦਾ ਦਿਨ ਹੈ ਤੇ ਸਵੇਰ ਤੋਂ ਬਹੁਤ ਜ਼ਿਆਦਾ ਤੇਜ਼ ਬਾਰਿਸ਼ ਹੈ। ਇਸ ਵਕਤ ਵੀ ਐਸ ਵੀ ਟਰੈਵਲ ਬਰਸਾਤ ਬਹੁਤ ਜ਼ਿਆਦਾ ਹੈ ਤੇ ਆਉਣ ਵਾਲਾ ਸਮੇਂ ਦੇ ਵਿੱਚ ਜਿੰਨੀਆਂ ਚੁਣੌਤੀਆਂ ਕਰਨਲ ਸਾਹਿਬ ਹੈਗੀਆਂ ਨੇ ਵਧਣ ਜਾ ਰਹੀਆਂ ਨੇ, ਲੋਕਾਂ ਲਈ ਪ੍ਰੋਬਲਮ ਵਧਣ ਜਾ ਰਹੀ ਹੈ। ਐਂਡ ਰਿਲੀਫ ਐਂਡ ਰੈਸਕਿਊ ਦੇ ਪੁਆਇੰਟ ਆਫ View ਨਾਲ ਮੈਂ ਆਪਣੇ ਸਹਿਯੋਗੀ ਸਾਡੇ ਨਾਲ ਬੈਠੇ ਨੇ ਇਸ ਵਕਤ, ਦਿਖਾ ਦਿੰਦਾ ਤੁਹਾਨੂੰ, ਸਾਹਿਲ ਨੇ, ਇਹ ਸਾਡੇ ਕੈਮਰਾ ਤੇ ਵੀ ਤੇ ਸਾਡੇ ਐਡੀਟਿੰਗ 'ਚ ਵੀ ਸਹਿਯੋਗੀ ਨੇ। ਇਹਨਾਂ ਨਾਲ ਗੱਲ ਕਰ ਰਹੇ ਸੀ ਸਵੇਰੇ ਤੇ ਕਹਿ ਰਹੇ ਸੀ ਕਿ ਸਰਕਾਰ ਨੇ ਪ੍ਰਬੰਧ ਕੀ ਸਹੀ ਕੀਤੇ, ਲੋੜੀਂਦੇ ਕੀਤੇ, ਨਹੀਂ ਕੀਤੇ। ਮੈਂ ਜ਼ਿਕਰ ਇਹ ਕਰ ਰਿਹਾ ਸੀ ਕਿ ਪਾਣੀ ਜਦੋਂ ਆਣਾ, ਪਾਣੀ ਨੇ ਉਫਾਨ ਉਸ ਦਾ ਆਣਾ ਹੈ ਤੇ ਪਾਣੀ ਨੇ ਤਾਂ ਜਿਹੜਾ ਵੀ ਰਾਹ ਮਿਲਣਾ ਉੱਥੇ ਵੜ ਜਾਣਾ ਹੈ।
ਤੇ ਸਰਕਾਰਾਂ, ਪ੍ਰਸ਼ਾਸਨ, ਜਥੇਬੰਦੀਆਂ ਹਰ ਥਾਂ ਤੇ ਨਹੀਂ ਵੜ ਸਕਦੀਆਂ, ਲੇਕਿਨ ਤਿਆਰੀ ਜਿੰਨੀ ਕੀਤੀ ਗਈ, ਜਿੰਨੀ ਨੁਕਤਾਚੀਨੀ ਹੋ ਰਹੀ ਹੈ, ਤੁਸੀਂ ਉਹਨੂੰ ਕਿਵੇਂ ਵੇਖਦੇ ਹੋ? ਮਤਲਬ ਤਿਆਰੀ ਹੋਰ ਬੈਟਰ ਹੋ ਸਕਦੀ ਸੀ, ਹੋਣੀ ਚਾਹੀਦੀ ਸੀ, ਆਪਾਂ ਸਾਰੇ ਮੰਨਦੇ ਹਾਂ, ਲੇਕਿਨ ਇਸ ਲੈਵਲ ਦੇ ਬਰਸਾਤਾਂ, ਬਾੜ, ਹਾਲਾਤ ਤਾਂ ਵਿਗੜਨੇ ਸੀਗੇ।
ਬਿਲਕੁਲ ਰਿਤੇਸ਼, ਜਿੱਦਾਂ ਦੀ ਸਿਚੁਏਸ਼ਨ ਚੱਲ ਰਹੀ ਹੈ, ਇਨਫੈਕਟ ਉੱਨੀ ਸੌ ਅਠਾਸੀ ਦਾ ਤੁਸੀਂ ਜ਼ਿਕਰ ਕਰਿਆ ਸੀਗਾ, ਉੱਨੀ ਸੌ ਅਠਾਸੀ ਚ ਬਲਕਿ ਜਿਹੜੇ ਫਲੱਡਸ ਆਏ ਸੀਗੇ ਉਸ ਟਾਈਮ ਤੇ, ਉਹ ਉਹਨਾਂ ਦੀ ਸਿਚੁਏਸ਼ਨ ਬਲਕਿ ਆਲਮੋਸਟ ਜਿਹੋ ਜੀ ਹੁਣ ਸਿਚੁਏਸ਼ਨ ਬਣੀ ਹੋਈ ਹੈ, ਇਹੋ ਜੀ ਸੀ। ਉਦੋਂ ਸਤੰਬਰ ਦੇ ਲਾਸਟ ਵੀਕ, ਮੇਰੇ ਖਿਆਲ ਛੱਬੀ ਜਾਂ ਸਤਾਈ ਅਠਾਈ ਸਤੰਬਰ ਦੀ ਗੱਲ ਹੈ, ਜਦੋਂ ਬਹੁਤ ਪਾਣੀ ਕੈਚਮੈਂਟ ਏਰੀਆ ਦੇ ਵਿੱਚ ਵਰਸਿਆ ਸੀ ਤੇ ਉਦੋਂ ਬਾਰਿਸ਼ਾਂ ਹੋਈਆਂ ਸੀਗੀਆਂ।
ਹੂੰ
ਉਹ ਫਲੱਡਸ ਲੇਟ ਸਤੰਬਰ ਦੇ ਵਿੱਚ ਆਏ ਸੀਗੇ। ਹੁਣ ਰਹੀ ਗੱਲ ਇਹ ਜਿਹੜਾ ਡਿਜ਼ਾਸਟਰ ਹੈ, ਫਲੱਡ ਹੈ, ਪਹਿਲੀ ਵਾਰੀ ਪੰਜਾਬ ਦੇ ਵਿੱਚ ਨਹੀਂ ਆ ਰਿਹਾ ਹੈਗਾ, ਇਹ ਰੈਗੂਲਰ ਬੇਸਿਸ ਤੇ ਆਉਂਦਾ ਰਿਹਾ ਹਰ ਦੂਜੇ ਤੀਜੇ ਸਾਲ। ਸੋ ਔਰ ਇਹਦੇ ਉੱਤੇ ਇੱਕ ਬਹੁਤ ਡੈਲੀਬਰੇਟ ਡਿਜ਼ਾਸਟਰ ਮੈਨੇਜਮੈਂਟ ਐਸਓਪੀ ਬਣੀ ਹੋਈ ਹੈ, ਸਟੇਟ ਲੈਵਲ ਤੇ ਡਿਸਟ੍ਰਿਕਟ ਲੈਵਲ ਦੇ ਉੱਤੇ ਰਿਸੋਰਸਸ ਰੱਖੇ ਹੋਏ ਆ। ਸੋ ਐਸ ਫਾਰ ਜੇ ਜੇ ਤੁਹਾਨੂੰ ਸ਼ਾਰਟ 'ਚ ਮਤਲਬ ਦਸੀਏ ਵੀ ਜੇ ਗਵਰਨਮੈਂਟ ਜਾਂ ਐਡਮਿਨਿਸਟ੍ਰੇਸ਼ਨ ਇਹਦੇ ਵਾਸਤੇ ਪ੍ਰੀਪੇਅਰਡ ਸੀਗੀਆਂ, ਨੋ, ਜ਼ੀਰੋ। ਮਤਲਬ they were not at all prepared and ਉਹ ਗਰਾਊਂਡ ਦੀ ਸਿਚੁਏਸ਼ਨ ਸਾਨੂੰ ਦਿਖ ਹੀ ਰਹੀ ਆ। ਸੋ ਐਜ਼ ਆਫ now disaster ਜਿਹੜਾ ਹੋਇਆ ਇਹ ਜਾਂ ਟ੍ਰੈਜੇਡੀ ਹੈ, ਇਹਦੇ ਚ ਰਿਲੀਫ ਤੇ ਰੈਸਕਿਊ ਤਾਂ ਇਮੀਡੀਏਟ ਰਿਕੁਆਇਰਮੈਂਟ ਹੈਗੀ ਹੈਗੀ ਆ, ਬਟ ਜਿਹੜਾ ਅਸੀਂ ਐਂਟੀਸਪੇਟ ਕਰਦੇ ਆ ਆਉਣ ਵਾਲੇ ਸਾਲ, ਡੇਢ ਸਾਲ, ਦੋ ਸਾਲ ਦੇ ਵਿੱਚ ਉਹਨਾਂ ਲੋਕਾਂ ਨੂੰ ਤੁਸੀਂ ਰੀਹੈਬਿਲਿਟੇਟ ਤੇ ਰੀਸੈਟਲ ਕਿਵੇਂ ਕਰੋਗੇ?
ਹੂੰ
ਕਿਉਂਕਿ ਬਾਰਾਂ ਤੇਰਾਂ ਸੌ ਪਿੰਡ ਡੈਮੇਜ ਹੋਏ ਆ, ਉਹਨਾਂ ਤੇ ਉਹਨਾਂ ਦਾ ਮਾਲੀ ਨੁਕਸਾਨ, ਜਾਨੀ ਨੁਕਸਾਨ, ਡੰਗਰਾਂ ਦਾ ਨੁਕਸਾਨ, ਖੇਤੀਬਾੜੀ ਦਾ ਨੁਕਸਾਨ, ਉਹਨੂੰ ਤੁਸੀਂ ਕਿਵੇਂ ਰਿਵਾਈਵ ਕਰਨਾ, ਉਹਦੇ ਵਾਸਤੇ ਬਹੁਤ ਸਾਰੀ ਬਹੁਤ ਸਾਰੇ ਫੰਡਸ ਚਾਹੀਦੇ ਹੋਣਗੇ, ਬਹੁਤ ਸਾਰੇ ਰਿਸੋਰਸਿਸ ਚਾਹੀਦੇ ਆ, ਜਿਹਦੇ ਬਾਰੇ ਗਵਰਨਮੈਂਟ ਨੂੰ ਸੋਚਣ ਦੀ ਵੀ ਲੋੜ ਹੈ। ਐਂਡ ਹੁਣ ਤਾਂ ਜਿਹੜੀ ਇਹਨਾਂ ਨੇ ਗਲਤੀ ਕਰ ਲਈ ਹੈਗੀ, ਅੱਗੇ ਵਾਸਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਇੱਕ ਜ਼ਰੀਆ ਬਣਾਇਆ ਜਾਵੇ, ਚਾਹੇ ਉਹ ਸਟੇਟ ਦੇ ਵਿੱਚ ਕੋਈ ਰਿਲੀਫ ਫੰਡ ਮੈਕੈਨਿਜ਼ਮ ਬਣਾਇਆ ਜਾਵੇ, ਕਿਉਂਕਿ ਲੋਕ ਕੰਟਰੀਬਿਊਟ ਕਰਨਾ ਚਾਹੁੰਦੇ, ਹੈਲਪ ਕਰਨਾ ਚਾਹੁੰਦੇ ਆ। ਬਟ ਅਨਫੋਰਚੂਨੇਟਲੀ ਮੈਂ ਕੱਲ ਪਰਸੋਂ ਡੀਸੀਜ਼ ਅਫੈਕਟਡ ਡਿਸਟ੍ਰਿਕਟਸ ਨਾਲ ਵੀ ਗੱਲ ਕਰੀ ਸੀ ਵੀ ਕੋਈ ਇਦਾਂ ਦਾ ਮੈਕੈਨਿਜ਼ਮ ਬਣਾਓ ਬਈ ਜਿਹੜੇ ਲੋਕ ਹੈਲਪ ਕਰਨਾ ਚਾਹੁੰਦੇ ਆ, ਕੰਟਰੀਬਿਊਟ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕੋਈ ਇਨਫੋਰਮੇਸ਼ਨ ਤਾਂ ਸ਼ੇਅਰ ਕਰੋ ਪਬਲਿਕ ਮੀਡੀਆ ਦੇ, ਨਿਊਜ਼ਪੇਪਰ ਦੇ ਰਾਹੀਂ।
ਹੂੰ ਇਨਫੈਕਟ
ਬਹੁਤ ਸਾਰੇ ਲੋਕ ਹੈਲਪ ਕਰਨਾ ਚਾਹੁੰਦੇ ਆ।
ਨਹੀਂ, ਇਨਫੈਕਟ ਤੁਸੀਂ ਗੱਲ ਸਹੀ ਕਹੀ ਵੀ ਬਹੁਤ ਦੇਰੀ ਦੇ ਨਾਲ ਰਿਸਪੌਂਡ ਹੋਇਆ ਹੈ ਇਨ ਟਰਮਸ ਆਫ ਤੁਸੀਂ ਚੀਫ ਮਿਨਿਸਟਰ ਰਿਲੀਫ ਫੰਡ ਹੁੰਦਾ, ਕਈ ਕਿਸਮ ਦੇ ਫੰਡ ਹੁੰਦੇ ਨੇ ਜਦੋਂ ਕਿ ਅਸੀਂ ਆਪਦਾਵਾਂ ਦੇ ਵੇਲੇ, ਲੇਕਿਨ ਉਹਨਾਂ ਦੇ ਬਾਰੇ ਕੋਈ ਜਾਣਕਾਰੀ ਉਵੇਂ ਨਹੀਂ ਦਿੱਤੀ ਗਈ। ਹਾਲਾਂਕਿ ਜ਼ਿਲ੍ਹਾ ਪੱਧਰ ਉੱਤੇ ਅਫਸਰਾਂ ਦੇ, ਨੋਡਲ ਅਫਸਰਸ ਦੇ ਨੰਬਰ ਦਿੱਤੇ ਗਏ ਸੀ, ਮੈਨੂੰ ਯਾਦ ਹੈ ਅੱਜ ਤੋਂ ਹਫ਼ਤਾ ਪਹਿਲਾਂ। ਬਟ ਬਿਯੋਂਡ that ਕੱਲ ਵੀ ਇੱਕ ਸਾਡੇ ਪੱਤਰਕਾਰਾਂ ਦਾ ਇੱਕ ਗਰੁੱਪ ਸੀ ਜਿਸ ਵਿੱਚ ਕੁਝ ਅਫਸਰ ਵੀ ਹੈਗੇ ਨੇ, ਉਹਨਾਂ ਦੇ ਵਿੱਚ ਚਰਚਾ ਹੋ ਰਹੀ ਸੀ। ਕੁਝ ਪੱਤਰਕਾਰ ਕਹਿੰਦੇ ਕਿ ਅਸੀਂ ਕੰਟਰੀਬਿਊਟ ਕਰਨਾ ਚਾਹੁੰਦੇ ਹਾਂ, ਕਿੱਥੇ ਦਈਏ, ਕੀ ਕੋਈ ਐਸਾ ਰਿਲੀਫ ਫੰਡ ਹੈ? ਸੋ ਤੁਸੀਂ ਸੋਚੋ ਕਿ ਜਿਹੜੇ ਪੱਤਰਕਾਰ ਬੈਠੇ ਨੇ, ਚੰਡੀਗੜ੍ਹ ਦੇ ਵਿੱਚ ਬੈਠੇ ਨੇ, ਹਨਾ, ਉਹ ਪੱਤਰਕਾਰਾਂ ਨੂੰ ਨਹੀਂ ਪਤਾ ਵੀ ਕਿੱਥੇ ਰਿਲੀਫ ਦੇਣਾ, ਤਾਂ ਪਿੰਡ ਦੇ ਵਿੱਚ ਜਾਂ ਕਿਸੇ ਕਸਬੇ ਦੇ ਵਿੱਚ ਪਾਣੀ ਨਾਲ ਘਿਰੇ ਬੈਠੇ ਵਿਅਕਤੀ ਦੇ ਦੀ ਮਦਦ ਇਮਦਾਦ ਕਰਨ ਲਈ ਤੁਸੀਂ ਕਿੱਥੇ ਕੰਟਰੀਬਿਊਟ ਕਰਨਾ, ਕਿਹਨੂੰ ਦੇਣਾ ਹੈ?
ਨਹੀਂ ਨਹੀਂ, ਇਨਫੈਕਟ ਇਹ ਬਹੁਤ ਵੱਡਾ ਫੇਲੀਅਰ ਹੈਗਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ state government the, because ultimate responsibility relief, rescue, rehabilitation ਉਹ ਸਟੇਟ ਗਵਰਨਮੈਂਟ ਦੀ ਹੈਗੀ ਆ।
ਹੂੰ
ਜੇ ਕੋਈ ਜਥੇਬੰਦੀਆਂ ਜਾਂ ਐਨਜੀਓਜ਼ ਆ ਕੇ ਹੈਲਪ ਕਰ ਰਹੇ ਆ, ਉਹਨਾਂ ਦਾ ਕੋਆਰਡੀਨੇਸ਼ਨ ਵੀ ਇਹਨਾਂ ਨੂੰ ਕਰਨ ਦੀ ਲੋੜ ਹੈ, ਕਿਉਂਕਿ
ਪ੍ਰੋਬਲਮ ਇਹ ਨਾ ਕਿ ਜਥੇਬੰਦੀਆਂ ਤਾਂ ਆ ਰਹੀਆਂ ਨੇ ਕਿਉਂਕਿ ਸਰਕਾਰਾਂ ਨਜ਼ਰ ਨਹੀਂ ਆ ਰਹੀਆਂ, ਪ੍ਰਸ਼ਾਸਨ ਨਹੀਂ ਨਜ਼ਰ ਆ ਰਿਹਾ।
ਨਹੀਂ, ਐਬਸੋਲੂਟਲੀ, ਬਟ ਚਲੋ ਕਿਉਂਕਿ ਆਪਾਂ ਮੰਨ ਸਕਦੇ ਹਾਂ ਜਦੋਂ ਐਡੇ ਵੱਡੇ ਡਿਜ਼ਾਸਟਰ ਹੁੰਦੇ ਆ ਉਦੋਂ ਸਰਕਾਰਾਂ ਕੋਲੇ ਵੀ ਇੰਨੇ ਰਿਸੋਰਸਿਸ ਨਹੀਂ ਹੁੰਦੇ, ਤਾਂ ਹੀ ਇਹਨਾਂ ਨੇ ਆਰਮਡ ਫੋਰਸਿਸ ਨੂੰ ਵੀ ਰਿਕੁਇਜ਼ਿਟ ਕਰਿਆ, ਐਨਡੀਆਰਐਫ ਬਟਾਲੀਅਨਸ ਆ ਗਈਆਂ, because ਇਹਨਾਂ ਦੇ ਜਿਹੜੇ ਰਿਸੋਰਸਿਸ ਹੈਗੇ ਆ ਉਹ ਉਹ ਮਤਲਬ ਇੰਨੇ ਕਾਫੀ ਨਹੀਂ ਹੈਗੇ ਆ। ਬਟ ਜਿਹੜੀ ਕੋਆਰਡੀਨੇਸ਼ਨ ਔਰ ਰਿਸਪੌਂਸਿਬਿਲਿਟੀ ਟੇਕ ਚਾਰਜ ਹੈ, ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਸਟੇਟ ਗਵਰਨਮੈਂਟ ਨੂੰ ਕਰਨ ਦੀ ਲੋੜ ਹੈ। ਜਿਵੇਂ ਤੁਸੀਂ ਕਿਹਾ, ਹੁਣ ਇਹਨਾਂ ਦੇ ਕੋਈ ਵੈਬ ਪੇਜ ਬਣੇ ਹੋਣ, ਲੋਕ ਕਿੱਥੇ ਕੰਟਰੀਬਿਊਟ ਕਰਨ, ਕੋਈ ਕੰਟਰੀਬਿਊਸ਼ਨ ਪੁਆਇੰਟਸ ਹੋਣ, ਕਲੈਕਸ਼ਨ ਪੁਆਇੰਟਸ ਹੋਣ, ਉੱਥੇ ਨੋਡਲ ਅਫਸਰ ਹੋਣ। ਕੱਲਾ ਜਿਹੜਾ ਨੋਡਲ ਅਫਸਰ ਇਹਨਾਂ ਨੇ ਦਿੱਤਾ ਹੋਇਆ ਟੈਲੀਵਿਜ਼ਨਾਂ ਦੇ ਉੱਤੇ ਆ ਰਿਹਾ, ਉਹ ਸਿਰਫ ਔਰ ਸਿਰਫ ਇੱਕ ਖਾਨਾ ਪੂਰਤੀ ਹੈ ਵੀ ਉਹਨੂੰ ਫੋਨ ਕਰਕੇ ਤੁਸੀਂ ਕੋਈ ਰੈਸਕਿਊ ਕਰਾਉਣਾ ਉਹ ਕਰ ਲਓ। That is not sufficient.
ਹੂੰ
So I don't know, let us see, ਆਪਾਂ ਹੁਣ ਗਰਾਊਂਡ ਤੇ ਜਾ ਕੇ ਹੋਰ ਦੇਖ ਲਾਂਗੇ ਵੀ ਕੀ ਕੋਆਰਡੀਨੇਸ਼ਨ ਹੋ ਰਿਹਾ।
ਹੂੰ ਬਿਲਕੁਲ ਜੀ, ਬਿਲਕੁਲ ਇਹੀ ਕੋਸ਼ਿਸ਼ ਹੈ। ਤੇ ਤੇ ਤੁਸੀਂ ਇਸ ਵਕਤ ਵੇਖ ਪਾ ਰਹੇ ਹੋ ਅਸੀਂ ਜਿਸ ਰੋਡ ਤੇ ਜਾ ਰਹੇ ਹਾਂ, ਇੱਥੇ ਇੱਕ ਵੀਆਈਪੀ ਮੂਵਮੈਂਟ ਲੱਗ ਰਹੀ ਹੈ ਥੋੜੀ ਦੇਰ 'ਚ। ਤੇ ਇਹ ਵੀ ਇੱਕ ਦੁਖਾਂਤ ਹੀ ਹੈ ਕਿ ਇੱਕ ਪਾਸੇ ਹੜ੍ਹਾਂ ਦੀ ਮਾਰ ਤੇ ਦੂਸਰੇ ਪਾਸੇ ਵੀਵੀਆਈਪੀ ਮੂਵਮੈਂਟ। ਅਸੀਂ ਕਈ ਪੁਲਿਸ ਦੇ ਮੁਲਾਜ਼ਮ ਵੇਖੇ ਨੇ ਬਰਸਾਤ ਦੇ ਵਿੱਚ, ਬਿਲਕੁਲ ਵੀਆਈਪੀ ਕਲਚਰ ਦੀ ਗੱਲ ਕਰ ਰਹੇ ਹਾਂ, ਛਤਰੀਆਂ ਲਈ ਖੜੇ ਨੇ।
ਵੀਆਈਪੀ ਕਲਚਰ
ਆਪਾਂ ਦੇਖਦੇ ਹਾਂ ਜੇ ਕੋਈ ਕੱਟ ਅੱਗੇ ਆਇਆ ਤਾਂ ਸ਼ਾਇਦ ਆ ਯੂ ਟਰਨ ਅੱਗੇ ਆਏਗਾ। ਮਤਲਬ ਪੁਲਿਸ ਮੁਲਾਜ਼ਮਾਂ ਦੀ ਆ ਜਿਹੜੀ ਵੀਵੀਆਈਪੀ ਡਿਊਟੀਆਂ। ਕਰਨਲ ਸਾਹਿਬ, ਇਹ ਤੇ ਵੀ ਥੋੜੀ ਪ੍ਰਤੀਕਿਰਿਆ ਮੈਂ ਚਾਹਾਂਗਾ ਤੁਹਾਡੇ ਤੋਂ। ਆ ਸ਼ਾਇਦ ਆਪਾਂ ਨੂੰ ਦਿਖਣਗੇ ਕੋਈ। ਕੱਲ ਵੀ ਬਹੁਤ ਚਰਚਾਵਾਂ ਚੱਲ ਰਹੀਆਂ ਸਨ ਵੀ ਵੀਆਈਪੀ ਜਿਹੜੇ ਹੜ੍ਹਾਂ ਦੇ ਇਲਾਕਿਆਂ 'ਚ ਪਹੁੰਚ ਪਹੁੰਚ ਕੇ ਫੋਟੋਆਂ ਖਿਚਵਾ ਰਹੇ ਨੇ, ਸੈਲੀਬ੍ਰਿਟੀਜ਼ ਪਹੁੰਚ ਰਹੇ ਨੇ, ਉਹਨਾਂ ਦਾ ਇੱਕ ਤਾਮਾ ਝਾਮਾ ਅਲੱਗ ਹੀ ਹੋ ਜਾਂਦਾ ਹੈ। ਆਹ ਦੇਖੋ ਪੁਲਿਸ ਮਹਿਲਾ ਮੁਲਾਜ਼ਮ ਖੜੇ ਨੇ ਸ਼ਾਇਦ, ਉਹ ਦੇਖੋ, ਆਹ ਦੇਖੋ, ਇਹਨਾਂ ਦੀ ਹੁਣ ਡਿਊਟੀ ਕਿਸੇ ਵੀਵੀਆਈਪੀ ਮੂਵਮੈਂਟ ਤੇ ਹੈਗੀ ਹੈ।
ਇਹ ਬੜੀ ਅਨਫੋਰਚੂਨੇਟ ਹੈ ਰਿਤੇਸ਼, ਮਤਲਬ ਅਸੀਂ ਟਵੰਟੀ ਫਸਟ ਸੈਂਚੁਰੀ 'ਚ ਰਹਿ ਰਹੇ ਹਾਂ, ਕੀ ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ? ਪਬਲਿਕ ਦੇ ਤੁਸੀਂ ਸਰਵੈਂਟਸ ਹੋ, ਪਬਲਿਕ ਦੇ ਵਿੱਚ ਵਿਚਰਨਾ, ਤੁਹਾਡੀ ਜਿਹੜੀ ਫੰਕਸ਼ਨਲ ਗੱਡੀ ਹੋਵੇ ਜਿਹਦੇ ਨਾਲ ਤੁਸੀਂ ਉੱਥੇ ਟਰੈਵਲ ਕਰਕੇ ਪਹੁੰਚ ਜਾਓ। ਬਾਰਿਸ਼ ਹੋ ਰਹੀ ਹੈ ਚਾਰੇ ਪਾਸੇ, ਉਹ ਬੰਦੇ ਉੱਥੇ ਕ੍ਰੋਸਿੰਗਾਂ ਤੇ ਖੜੇ ਹੋਏ ਆ, ਇਹ ਜਿਹਾ ਕਿਹੜਾ ਮਤਲਬ ਕੀ ਖਤਰਾ ਹੈ? ਮਤਲਬ it's utter wastage of you know government resources ਯਾਰ, it's terrible.
Resources, human resource. ਆਹ ਦੇਖੋ ਇੱਕ ਹੋਰ ਮਹਿਲਾ, ਤੁਸੀਂ ਦੂਰ ਦੇਖੋਗੇ ਛਤਰੀ ਲੈ ਕੇ ਇੱਕ ਮਹਿਲਾ ਕਰਮਚਾਰੀ ਹੈਗੇ ਨੇ।
And
ਆਹ ਦੇਖੋ, ਆਹ ਦੇਖੋ, ਦੋਨੋਂ ਦੋਨੋਂ ਸੜਕ ਦੇ ਦੋਵੇਂ ਪਾਸੇ ਦੇਖੋ ਜਰਾ।
ਐਂਡ ਆਇਰਨੀ ਦੇਖੋ,
ਆਹ ਦੇਖੋ, ਨਿਕਲੋ ਤੁਸੀਂ, ਨਹੀਂ ਤਾਂ ਸਾਨੂੰ ਹੱਥ ਦੇਣਗੇ, ਕਹਿਣਗੇ ਵੀ ਤੁਸੀਂ ਨਿਕਲੋ। ਆਹ ਲਓ ਪੁਲਿਸ ਖੜੀ ਹੈ ਜੀ, ਆਹ ਖੜੀ ਹੈ ਤੇ ਆਹ ਦੇਖੋ ਖੜਾ ਹੈ।
ਤੇ ਨਾ ਇਹਨਾਂ ਕੋਲੇ ਕੋਈ ਪ੍ਰੋਪਰ ਇਕਵਿਪਮੈਂਟ ਹੈ, ਨਾ ਇਹਨਾਂ ਦੇ ਕੋਲੇ ਕੋਈ ਰੇਨ ਕੇਪ ਹੈਗੇ ਆ, ਮਤਲਬ ਅਨਪ੍ਰੋਫੈਸ਼ਨਲ ਇਹਨਾਂ ਦਾ ਉਥੇ ਬਿਹੇਵੀਅਰ ਹੈਗਾ।
ਵਤੀਰਾ। ਅਗਲੀ ਰਿਪੋਰਟ ਬਹੁਤ ਛੇਤੀ ਆ ਰਹੀ ਹੈ। ਪਹੁੰਚ ਰਹੇ ਅਸੀਂ ਜਿਹੜੀ ਜਿਹੜੀਆਂ ਥਾਵਾਂ ਹੈਗੀਆਂ ਨੇ ਜਿੱਥੇ ਸੰਭਵ ਹੋ ਪਾਏਗਾ, ਕਿਉਂਕਿ ਬਾਰਿਸ਼ ਹੋਰ ਤੇਜ਼ ਹੋ ਗਈ ਹੈ। ਐਂਡ let's see, ਇਸ ਵਕਤ ਅਸੀਂ ਰੋਪੜ ਕ੍ਰਾਸ ਕਰ ਚੁੱਕੇ ਹਾਂ ਜਾਂ ਕਰ ਰਹੇ ਹਾਂ। ਤੇ ਇਸ ਵਕਤ ਅਸੀਂ ਪਹੁੰਚ ਚੁੱਕੇ ਹਾਂ ਰੋਪੜ।
ਸਤਲੁਜ ਦਰਿਆ ਸਾਡੇ ਪਿੱਛੇ ਵਗਦਾ ਪਿਆ ਹੈ। ਕਰਨਲ ਕੁਲਾਰ ਸਾਹਿਬ ਨਾਲ ਗੱਲ ਹੋਈ ਸੀ ਤੇ ਇਹ ਪੂਰਾ ਜਿਹੜਾ ਹੜ੍ਹਾਂ ਦੀ ਮਾਰ ਇਸ ਵਕਤ ਪੈ ਰਹੀ ਹੈ, ਇਸ ਨੂੰ ਜੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਦੀ ਉਸ ਸਥਿਤੀ ਦੇ ਨਾਲ ਕੰਪੇਅਰ ਕਰੀਏ ਜਦੋਂ ਕਿ ਪੰਜਾਬ ਅਤੇ ਦੇਸ਼ ਦਾ ਸਰਹੱਦੀ ਜਿਹੜਾ ਇਲਾਕਾ ਪੈਂਦਾ ਹੈ, ਪੰਜਾਬ ਦੇ ਸਰਹੱਦੀ ਇਲਾਕੇ ਬਾਰਡਰ ਬੈਲਟਸ ਪੈਂਦੇ ਨੇ, ਜਿਨ੍ਹਾਂ ਉੱਤੇ ਆਪਰੇਸ਼ਨ ਸਿੰਦੂਰ ਦੀ ਸਭ ਤੋਂ ਵੱਧ ਮਾਰ ਪਈ ਸੀ। ਆਪਾਂ ਨੂੰ ਸਭ ਨੂੰ ਯਾਦ ਹੈ, ਕੁਝ ਮਹੀਨੇ ਪੁਰਾਣੀ ਘਟਨਾਵਾਂ ਹੈਗੀਆਂ ਨੇ ਮਈ ਦੋ ਹਜ਼ਾਰ ਪੱਚੀ ਦੀਆਂ, ਤੇ ਅੱਜ ਵੀ ਜਦੋਂ ਹੜ੍ਹ ਆਏ ਹੋਏ ਨੇ ਸਭ ਤੋਂ ਜ਼ਿਆਦਾ ਮਾਰ ਉਸੇ ਬੈਲਟ ਨੂੰ ਪੈ ਰਹੀ ਹੈ। ਕਰਨਲ ਮਨਜਿੰਦਰ ਸਿੰਘ ਕੁਲਾਰ ਸਾਹਿਬ ਮੇਰੇ ਨਾਲ ਨੇ, ਕਿਉਂਕਿ ਉਸ ਵਕਤ ਹੀ ਆਪਾਂ ਚਰਚਾਵਾਂ ਕੀਤੀਆਂ। ਕਰਨਲ ਸਾਹਿਬ, ਅੱਜ ਆਪਾਂ ਸਤਲੁਜ ਦਰਿਆ ਦੇ ਕੰਢੇ ਰੋਪੜ ਹੈਡਵਰਕਸ ਹੈ, ਮੈਂ ਚਾਹਾਂਗਾ ਕੈਮਰਾ ਪਰਸਨ ਸਾਡੇ ਥੋੜ੍ਹਾ ਜਿਹਾ ਨਜ਼ਾਰਾ ਦਿਖਾਣ ਕਿ ਇਸ ਵਕਤ ਕੀ ਤਸਵੀਰ ਹੈਗੀ ਹੈ। ਸੋ ਸਤਲੁਜ ਨੂੰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੰਨਾ ਉਫਾਨ ਉੱਤੇ ਕਦੇ ਨਹੀਂ ਦੇਖਿਆ। ਕਈ ਵਾਰ ਮੌਕਾ ਮਿਲਦਾ ਇੱਥੋਂ ਲੰਘਣ ਦਾ, ਲੇਕਿਨ ਕਰਨਲ ਸਾਹਿਬ ਜੋ ਹਾਲਾਤ ਹੈਗੇ ਨੇ, ਆਪਾਂ ਗੱਲ ਕੀਤੀ ਸੀ ਵੀ ਹੜ੍ਹਾਂ ਦੀ ਮਾਰ ਹੋਵੇ, ਜੰਗਾਂ ਦੀ ਮਾਰ ਹੋਵੇ, ਸਰਹੱਦੀ ਸੂਬੇ ਪੰਜਾਬ ਨੂੰ ਮਾਰ ਹੈ। ਕੱਲ ਇਨਫੈਕਟ ਮੈਂ ਸੁਣ ਰਿਹਾ ਸੀ ਪੰਜਾਬ ਦੇ ਮਿਨਿਸਟਰ ਜਿਹੜੇ ਕੰਸਰਨ ਸੀ, ਸੱਠ ਹਜ਼ਾਰ ਕਰੋੜ ਰੁਪਇਆ ਮੰਗਿਆ ਗਿਆ, ਬਕਾਇਆ ਮੰਗਿਆ ਗਿਆ। ਕਹਿੰਦੇ ਸਾਡੇ ਆਰਡੀਐਫ ਦੀਆਂ ਤੁਸੀਂ ਕਿਸ਼ਤਾਂ ਨਹੀਂ ਦਿੱਤੀਆਂ, ਜੀਐਸਟੀ ਦੀਆਂ ਕਿਸ਼ਤਾਂ ਸਾਨੂੰ ਨਹੀਂ ਮਿਲੀਆਂ, ਸਾਡਾ ਬਣਦਾ ਸੀ ਹੱਕ, ਉਹ ਵਾਪਸ ਦਿੱਤਾ ਜਾਏ। ਗੱਲ ਇਸ ਵਕਤ ਫਲੱਡ ਰਿਲੀਫ ਦੀ ਵੀ ਹੋ ਰਹੀ ਹੈ, ਲੇਕਿਨ ਇੱਥੇ ਕੇਂਦਰ ਵਰਸਸ ਸਟੇਟ ਚੱਲਦਾ ਪਿਆ ਹੈ। ਅੱਜ ਆਪਾਂ ਜਦੋਂ ਗਰਾਊਂਡ ਤੇ ਉੱਤੇ ਖੜੇ ਹਾਂ, ਕੀ ਮਹਿਸੂਸ ਕਰਦੇ ਹੋ ਇਸ ਤਰੀਕੇ ਦੀਆਂ ਮੰਗਾਂ? ਰੌਲਾ ਹੈ, ਰੀਹੈਬਿਲਿਟੇਸ਼ਨ ਦਾ ਇਸ਼ੂ ਹੈ ਸਾਹਮਣੇ ਇਸ ਵਕਤ, ਫੌਰੀ ਜਿਹੜੇ ਉਪਾਅ ਕਰਨ ਦੀ ਲੋੜ ਹੈ, ਯਤਨ ਕਰਨ ਦੀ ਲੋੜ, ਉਹ ਸਾਰੀਆਂ ਗੱਲਾਂ ਵਿੱਚ ਵਿੱਚ ਸਿਆਸਤ ਚੱਲਦੀ ਹੈ। ਐਡਾ ਵੱਡਾ ਇਸ਼ੂ ਇਸ ਵਕਤ ਸਭ ਦੇ ਸਾਹਮਣੇ ਹੈ।
ਰਿਤੇਸ਼, ਇਹ ਕੋਈ ਟਾਈਮ ਪੋਲਿਟਿਕਸ ਦਾ ਤਾਂ ਹੈ ਨਹੀਂ ਜਿਵੇਂ ਤੁਸੀਂ ਕਿਹਾ ਹੈਗਾ। ਇੱਥੇ ਇਮੀਡੀਏਟਲੀ ਜਿਹੜੀ ਰਿਕੁਆਇਰਮੈਂਟ ਹੈਗੀ ਆ ਰੈਸਕਿਊ ਰਿਲੀਫ ਦੀ ਆ, ਤੇ ਉਸ ਤੋਂ ਬਾਅਦ ਰੀਹੈਬਿਲਿਟੇਸ਼ਨ ਦਾ ਜਿਹੜਾ ਹੈਗਾ ਮੇਨ, ਉਹਨੇ ਬਹੁਤ ਉਹਦੇ ਵਾਸਤੇ ਸਾਨੂੰ ਫੰਡਸ ਬਹੁਤ ਚਾਹੀਦੇ ਆ ਤੇ ਉਹਦੇ ਵਾਸਤੇ ਐਫਰਟਸ ਵੀ ਬਹੁਤ ਲੱਗੂਗਾ ਸਟੇਟ ਗਵਰਨਮੈਂਟ ਦਾ।
ਹੂੰ
ਤੇ ਸਟੇਟ ਗਵਰਨਮੈਂਟ ਨੂੰ ਇੱਕ ਪਲਾਨ ਬਣਾਉਣ ਦੀ ਲੋੜ ਆ ਅਗਲੇ ਛੇ ਸਾਲ, ਦੋ ਸਾਲ ਦਾ ਵੀ ਉਹਦੇ ਵਾਸਤੇ ਕਿੰਨਾ ਕੁ ਇਹਨਾਂ ਨੂੰ you know funds ਚਾਹੀਦੇ ਹੈਗੇ ਆ। ਤੇ ਇਹ ਇਹ ਜਿਹੜਾ ਡਿਟੇਲ ਸਰਵੇ ਹੈਗਾ ਜਾਂ ਡੈਮੇਜ ਹੋਈ ਹੈਗੀ ਆ, ਇਹ ਤਾਂ ਜਦੋਂ ਇਹ ਬਾਰਿਸ਼ਾਂ ਹੁਣ ਥੱਲੇ ਖਤਮ ਹੋ ਗਈ ਆ ਜਾਂ ਪਾਣੀ ਥੱਲੇ ਰਿਸੀਡ ਕਰ ਗਿਆ, ਉਦੋਂ ਬਾਅਦ ਹੀ ਇਹਨਾਂ ਨੂੰ ਐਕਚੁਅਲ ਡੈਮੇਜ ਅਸੈਸਮੈਂਟ ਕਰਕੇ ਹੀ ਪਤਾ ਲੱਗੂਗਾ।
ਹੂੰ ਹੂੰ ਹੂੰ
ਸੋ ਉਹਦੇ ਵਾਸਤੇ ਬਹੁਤ ਪੈਸੇ ਦੀ ਲੋੜ ਹੈ।
ਹੂੰ
ਤੇ ਇਹ ਜਿਹੜਾ ਫੰਡ ਫੁੰਡ ਇਹਨਾਂ ਨੇ ਮੰਗਿਆ ਹੋਇਆ, ਪੋਲਿਟਿਕਸ ਪੋਲਿਟਿਕਸ ਛੱਡਣ, ਉਹਨੂੰ ਪ੍ਰੋਪਰ ਐਨਾਲਾਈਜ਼ ਕਰਨ ਤੇ ਕਿੰਨੀ ਰਿਕੁਆਇਰਮੈਂਟ ਹੈਗੀ। ਜਿਹੜੇ ਇਹਨਾਂ ਦੇ ਪੈਂਡਿੰਗ ਗ੍ਰਾਂਟਸ ਆਉਣੀਆਂ ਹੈਗੀਆਂ ਨੇ, ਉਹ ਉਹਨਾਂ ਨੂੰ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਹੁਣ ਸਾਡੇ ਕੈਲਾਮਿਟੀ ਹੋ ਗਈ ਹੈ ਤੇ ਉਹਨੂੰ ਉਹਦੇ ਵਿੱਚ ਐਡਜਸਟ ਕਰ ਦਿਓ।
ਹੂੰ ਹੂੰ ਬਿਲਕੁਲ ਹੂੰ ਹੂੰ ਉਹ ਤਾਂ ਬਕਾਇਆ ਦੇਣਾ।
ਉਹ ਤਾਂ ਓਵਰ ਐਂਡ ਅਬਵ ਤੁਹਾਡੇ ਰਾਈਟਸ ਹੈਗੀ ਹੈਗੀ ਆ। ਅਪਾਰਟ ਫਰੋਮ that
ਆਪਾਂ ਇਸ ਵਕਤ ਤਾਂ ਫਲੱਡ ਰਿਲੀਫ ਦੀ ਮੰਗ ਹੋ ਰਹੀ ਹੋਣੀ ਚਾਹੀਦੀ ਸੀ, ਲੇਕਿਨ ਫਲੱਡ ਰਿਲੀਫ ਦੇ ਨਾਂ ਤੇ ਅਸੀਂ ਕਹਿ ਰਹੇ ਵੀ ਕੇਂਦਰ ਕਿਤੇ ਨਾ ਕਿਤੇ ਇਸ ਇੱਕ ਮਾਈਂਡ ਸੈਟ ਹੈ ਵੀ ਅਸੀਂ ਮੰਗਣਾ ਨਹੀਂ, ਅਸੀਂ ਮੰਗਤੇ ਨਹੀਂ ਹੈ, ਅਸੀਂ ਆਪਣੇ ਸਮਾਧਾਨ ਖੁਦ ਕਰ ਲਾਂਗੇ ਤੇ ਸਾਨੂੰ ਸਾਡਾ ਬਕਾਇਆ ਦੇ ਦਿਓ।
ਬਿਲਕੁਲ
ਉਹ ਗੱਲ ਠੀਕ ਹੈ, ਕੁਛ ਹੱਦ ਤੱਕ ਹੱਕ ਮਿਲਣਾ ਚਾਹੀਦਾ, ਲੇਕਿਨ ਇਸ ਵਕਤ ਫਲੱਡ ਰਿਲੀਫ ਜਾਂ ਈਵਨ ਆਪਾਂ ਵਾਰ, ਜਦੋਂ ਜੰਗ ਲੱਗੀ ਸੀ, ਸੈਮੀ ਵਾਰ ਸੀ ਕਹਿ ਲਈਏ, ਕਨਫਲਿਕਟ ਸੀ, ਉਸ ਵਕਤ ਵੀ ਗੱਲ ਹੋਈ ਕਿ ਇੱਕ ਪੈਕੇਜ ਮੰਗਿਆ ਜਾਵੇ ਵੀ ਇੰਨਾ ਨੁਕਸਾਨ ਹੋ ਰਿਹਾ ਲੋਕਾਂ ਦਾ, ਬਹੁਤ ਹਿਸਾਬ ਕਿਤਾਬ ਹੀ ਨਹੀਂ ਹੁੰਦਾ ਜਦੋਂ ਉਹਨਾਂ ਦਾ ਕਹਿ ਲਈਏ ਕਿ ਉਹਨਾਂ ਨੂੰ ਕੁਝ ਦਿਨਾਂ ਲਈ ਵੀ ਆਪਣੇ ਘਰਾਂ ਤੋਂ ਦੂਰ ਰਹਿਣਾ ਪੈ ਜਾਏ, ਉਹਨਾਂ ਦੇ ਰੋਜ਼ੀ ਰੋਟੀ ਦੇ ਜਿਹੜੇ ਸਾਧਨ ਹੈਗੇ ਨੇ ਉਹਨਾਂ ਤੋਂ ਵਾਂਝੇ ਹੋ ਜਾਣ, ਕਮਾਈ ਰੁਕ ਜਾਂਦੀ ਹੈ, ਕੋਈ ਉਹਦਾ ਐਨਾਲਿਸਿਸ ਨਹੀਂ ਕਰਦਾ। ਹੁਣ ਆਪਾਂ ਫਸਲਾਂ ਦੀ ਕੁਆਂਟੀਫਿਕੇਸ਼ਨ ਕਰ ਰਹੇ ਹਾਂ, ਲੇਕਿਨ ਆ ਜਿਹੜੀ ਡਿਸਲੋਕੇਸ਼ਨ ਜਾਂ ਰੀਲੋਕੇਸ਼ਨ ਹੈ, ਇਹਦੇ ਬਾਰੇ ਕੌਣ ਸੋਚਦਾ ਹੈ?
ਡਬਲ you know Punjab ਦੀ ਇੱਕ ਬਹੁਤ ਵੱਡੀ ਤਰਾਸਦੀ ਹੈਗੀ ਹੈ, ਜਦੋਂ ਇਹ ਓਪ ਸਿੰਦੂਰ ਹੋਇਆ ਆਪਣਾ ਪਹਿਲਗਾਮ ਦਾ, ਉਦੋਂ ਬਾਅਦ ਇੰਡੀਆ ਪਾਕਿਸਤਾਨ ਦੇ ਵਿੱਚ ਕਨਫਲਿਕਟ ਹੋਈ ਹੈਗੀ ਆ। ਪੰਜਾਬ ਦੀ ਤਰਾਸਦੀ ਇਹ ਹੈਗੀ ਆ, ਸੰਨ ਸੰਤਾਲੀ ਤੋਂ ਲੈ ਕੇ ਹੁਣ ਤੱਕ ਇਹ ਹਮੇਸ਼ਾ ਸਾਡੀ ਸਟੇਟ ਸਫਰ ਕਰਦੀ ਰਹੀ ਹੈ, ਚਾਹੇ ਉਹ ਕਨਫਲਿਕਟਸ ਹੋਏ ਆ, ਚਾਹੇ ਲੜਾਈਆਂ ਹੋਈਆਂ, ਉਹਦੇ ਤੇ ਅਸੀਂ ਸਫਰ ਕਰਿਆ, ਜਾਂ ਫਿਰ ਇਹ ਜਿਹੜੀ ਫਲੱਡਸ ਨੇ ਜਾਂ ਡਿਜ਼ਾਸਟਰ ਇਦਾਂ ਦਾ ਹੁੰਦਾ, because ਸਾਡੀ ਜਿਹੜੀ ਹੈਗੀ ਆ ਉਹ ਰਿਪੇਰੀਅਨ ਸਟੇਟ ਹੈ।
ਹੂੰ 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 ਹੂੰ
ਸਾਡੇ ਇਸ ਸਟੇਟ ਦੇ ਵਿੱਚੋਂ ਤਿੰਨ ਵੱਡੇ ਦਰਿਆ ਤੇ ਇੱਕ ਬਰਸਾਤੀ ਦਰਿਆ ਘੱਗਰ ਹੈ, ਉਹ ਵਹਿੰਦਾ ਹੈਗਾ।
ਜੀ
ਤੇ ਹੁਣ ਆਪਾਂ ਪਿਛਲੇ ਪੰਦਰਾਂ ਦਿਨਾਂ ਤੋਂ ਹਾਲਾਤ ਦੇਖ ਰਹੇ ਆ ਵੀ ਪਾਣੀ ਦਾ ਬਹਾਅ ਕਿੰਨਾ ਹੈਗਾ ਤੇ ਉਹਦੇ ਨਾਲ ਕਿੰਨੀ ਡੈਮੇਜ ਹੋ ਗਈ ਆ।
ਹੂੰ ਹੂੰ ਹੂੰ
ਸੋ ਇੱਥੇ ਹੁਣ ਇੱਕ ਸੀਰੀਅਸ ਡਿਬੇਟ ਕਰਨ ਦੀ ਲੋੜ ਹੈ ਸਰਕਾਰਾਂ ਨੂੰ, ਇੱਥੇ ਕਨਫਲਿਕਟ ਕਰਨ ਦੀ ਲੋੜ ਨਹੀਂ ਹੈ। ਇਹ ਪੰਜਾਬ ਸਟੇਟ ਜਿਹੜੀ ਹੈਗੀ ਆ ਉਹ ਹਿੰਦੁਸਤਾਨ ਦਾ ਇੱਕ ਬਹੁਤ ਪ੍ਰੋਮੀਨੈਂਟ ਹਿੱਸਾ ਹੈਗਾ, ਲੋਕਾਂ ਦੇ ਇੱਥੇ ਰਾਈਟਸ ਨੇ, ਲੋਕਾਂ ਦੀ ਕੰਟਰੀਬਿਊਸ਼ਨ ਬਹੁਤ ਜ਼ਿਆਦਾ ਹੈਗੀ ਆ।
ਹੂੰ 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 ਹੂੰ
ਸੋ ਇਹਦਾ ਇੱਕ ਡਿਟੇਲ ਐਨਾਲਿਸਿਸ ਕਰਨ ਦੀ ਲੋੜ ਹੈ। Not only that, ਆਪਾਂ ਇਹ ਵੀ ਇੱਕ ਸੁਜੈਸਟ ਕਰਨਾ ਚਾਹੀਦਾ ਵੀ
ਹੂੰ ਮਤਲਬ ਪੂਰੇ ਦੇਸ਼ 'ਚ ਇਹੋ ਜਿਹੀ ਮਾਰ ਕਿਤੇ ਨਹੀਂ ਹੈਗੀ। ਹਾਲਾਂਕਿ ਦੇਖੋ, ਜੰਮੂ ਦੇ ਹਾਲਾਤ ਜੋ ਹੈਗੇ ਨੇ, ਹਿਮਾਚਲ ਦੇ ਹਾਲਾਤ ਹੈਗੇ ਨੇ, ਉਹ ਵੀ ਬਹੁਤ ਸਫਰ ਕਰ ਰਹੇ ਨੇ ਸੂਬੇ, ਲੇਕਿਨ ਪੰਜਾਬ ਦਾ ਮਲਟੀਪਲ ਹੈ।
ਐਬਸੋਲੂਟਲੀ
ਜੰਗਾਂ ਦੇ ਵਿੱਚ ਪੰਜਾਬ ਨੂੰ ਮਾਰ, ਹੜ੍ਹਾਂ ਦੇ ਵਿੱਚ ਪੰਜਾਬ ਨੂੰ ਮਾਰ, ਇੱਕ ਪਾਸੇ ਬਲੱਡ ਬਾਥ ਹੁੰਦਾ ਤੇ ਇੱਕ ਪਾਸੇ ਫਲੱਡ ਬਾਥ ਹੁੰਦਾ ਹੈ, ਦੋਵੇਂ 'ਚ ਪੰਜਾਬ ਧੁਲਦਾ ਹੈ।
ਨਹੀਂ, ਈਵਨ ਈਵਨ ਆਪਾਂ ਸਟੇਟ ਗਵਰਨਮੈਂਟ ਦੀ ਗੱਲ ਕਰਦੇ ਹੈਗੇ ਆ, ਜਿਹੜੀ ਨੈਸ਼ਨਲ ਜਾਂ ਸੈਂਟਰ ਗਵਰਨਮੈਂਟ ਤੇ ਗਵਰਨਮੈਂਟ ਬੈਠੀ ਆ ਜਾਂ ਜਿਹੜੀ ਵੀ ਪੋਲੀਟੀਕਲ ਪਾਰਟੀ ਹੈ, ਉਹਨਾਂ ਨੂੰ ਵੀ ਇੱਕ ਲਾਰਜ ਹਾਰਟਡਨੈਸ ਦਿਖਾਉਣ ਦੀ ਲੋੜ ਹੈ। ਉਹ ਉਹ ਸਗੋਂ they are big brothers, ਉਹਨਾਂ ਨੂੰ ਆਟੋਮੈਟਿਕਲੀ ਆ ਕੇ ਇੱਥੇ ਦਾ ਜਾਇਜ਼ਾ ਵੀ ਲੈਣਾ ਚਾਹੀਦਾ।
ਹੂੰ
ਔਰ ਇਹ ਜਿਹੜੀਆਂ ਕਨਫਰੰਟੇਸ਼ਨ ਨੇ, ਪੋਲੀਟੀਕਲ ਕਨਫਰੰਟੇਸ਼ਨ ਆ ਜਾਂ ਫਾਈਟਿੰਗ ਆ, ਇਹਨਾਂ ਨੂੰ ਤੁਸੀਂ ਪੋਸਟਪੋਨ ਕਰ ਦਿਓ, ਬਾਅਦ ਚ ਲੜ ਲਿਓ।
ਬਿਲਕੁਲ।
ਇਸ ਟਾਈਮ ਜਿਹੜੀ ਇੰਪੋਰਟੈਂਟ ਚੀਜ਼ ਹੈਗੀ ਉਹ ਲੋਕਾਂ ਦਾ ਹੱਥ ਫੜਨ ਦੀ ਲੋੜ ਹੈ।
ਹੂੰ
ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਕਿਵੇਂ ਹੋਣੀ ਆ, ਉਹਨਾਂ ਨੂੰ ਰੀਹੈਬਿਲਿਟੇਟ ਅਸੀਂ ਕਿਵੇਂ ਕਰਨਾ।
ਹੂੰ
ਹਿਮਾਚਲ ਦੀ ਗੱਲ ਕਰਦੇ ਹੋ, ਜੰਮੂ ਕਸ਼ਮੀਰ, ਉਹਨਾਂ ਦੀਆਂ ਸਟੇਟਸ ਦਾ ਵੀ ਬਹੁਤ ਨੁਕਸਾਨ ਹੋਇਆ ਹੈਗਾ।
ਜੀ।
ਔਰ ਇੱਕ national policy, disaster management policy, state policies ਹੈਗੀਆਂ ਬਣੀਆਂ ਹੋਈਆਂ, ਬਟ ਤਰਾਸਦੀ ਇਹ ਹੈਗੀ ਆ ਉਹਨਾਂ ਦੇ ਉੱਤੇ ਇੰਪਲੀਮੈਂਟੇਸ਼ਨਸ ਨਹੀਂ ਹੁੰਦੀਆਂ।
ਅੱਛਾ।
ਜਿੰਨੇ ਡਿਜ਼ਾਸਟਰ ਹੁੰਦੇ ਆ ਇਸ ਅਸੀਂ ਉਹਨੂੰ ਕ੍ਰਾਈਸਿਸ ਮੈਨੇਜਮੈਂਟ ਵਾਂਗੂ ਹੈਂਡਲ ਕਰਦੇ ਆ, ਸਾਡੀ ਕੋਈ ਪ੍ਰੈਪਰੇਸ਼ਨ ਨਹੀਂ ਹੁੰਦੀ, ਸਾਡੀ ਕੋਈ ਪ੍ਰੀਵੈਂਟਿਵ ਮੈਜਰਸ ਕੋਈ ਨਹੀਂ ਹੈਗੇ।
ਹੂੰ ਹੂੰ ਪ੍ਰੈਪਰੇਸ਼ਨ ਨਹੀਂ, ਪ੍ਰੀਵੈਂਟਿਵ ਪ੍ਰੀਵੈਂਟਿਵ ਚਲੋ ਪ੍ਰੀਵੈਂਟ ਕੀ ਕਰਨਾ, ਆਪਾਂ ਤਾਂ ਮਤਲਬ ਬਚਾਈ ਕਰ ਸਕਦੇ ਹਾਂ ਨਾ, and and timely, more gracefully you know.
ਹਾਂ
Colonel ਸਾਹਿਬ, ਇੱਕ ਜਿਹੜੀ who blinks the eye first, ਇੱਕ ਆ ਜਿਹੜਾ ਹਿਸਾਬ ਕਿਤਾਬ ਹੋ ਗਿਆ ਵੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅਜੇ ਤੱਕ ਕੁਝ ਬੋਲੇ ਨਹੀਂ, ਹੈ ਨਾ?
ਹੂੰ
ਉਹ ਕੱਲ ਮੈਂ ਦੇਖ ਰਿਹਾ ਸੀਗਾ, ਆਮ ਆਦਮੀ ਪਾਰਟੀ ਪੰਜਾਬ ਸਰਕਾਰ ਦੇ ਮਿਨਿਸਟਰਸ ਨੇ ਕਿਹਾ ਵੀ ਸੈਂਟਰਲ ਗਵਰਨਮੈਂਟ ਕੀ ਦੇਖ ਨਹੀਂ ਰਹੀ ਹੈ, ਅੰਨੀ ਹੈ। ਇਹ ਸਵਾਲ ਤਾਂ ਬੜੇ ਵੱਡੇ ਖੜੇ ਨੇ ਵੀ ਛੋਟੀ ਜੀ ਕੋਈ ਗੱਲ ਹੁੰਦੀ ਹੈ, ਸਟੇਟਮੈਂਟ ਆ ਜਾਂਦੀਆਂ ਨੇ, ਟਵੀਟ ਆ ਜਾਂਦੇ ਨੇ, ਲੇਕਿਨ ਐਡੀ ਵੱਡੀ ਕਲੈਮਿਟੀ ਇਸ ਵਕਤ, ਐਡਾ ਵੱਡਾ ਹੜ੍ਹਾਂ ਦਾ, ਫਸਲਾਂ ਦਾ ਨੁਕਸਾਨ, ਲੋਕਾਂ ਦਾ ਨੁਕਸਾਨ, ਹਲੇ ਅੱਗੇ ਡੇਢ ਦੋ ਮਹੀਨੇ ਜੋ ਹੋਣਾ ਹੈ, ਮਹਾਮਾਰੀ ਦੀ ਸਿਚੁਏਸ਼ਨ ਬਣਨੀ ਹੈ, ਜਦੋਂ ਪਾਣੀ ਨੇ ਰਿਸੀਡ ਕਰਨਾ ਹੈ, ਉਹ ਤੋਂ ਤੁਸੀਂ ਕਿਵੇਂ ਕੱਢੋਗੇ ਆਪਣਾ ਇਕਵਿਪਮੈਂਟ ਦਾ ਲਾਸ, ਉਹ ਐਨਾਲਿਸਿਸ ਆਪਣਾ ਕੁਆਂਟੀਟੇਟਿਵ ਜਾਂ ਇੱਕ ਨਾ ਹਿਸਾਬ ਕਿਤਾਬ ਕਰਨਾ ਆਪਣੀ ਜਗ੍ਹਾ ਹੁੰਦਾ ਹੈ, ਲੇਕਿਨ ਇਹ ਅਸੈਸਮੈਂਟ ਕਿਵੇਂ ਹੋ ਸਕਦੀ ਹੈ, ਕਿਵੇਂ ਹੋਣਾ ਚਾਹੀਦਾ ਹੈ? ਆਪਾਂ ਇੱਕ ਦੂਸਰੇ ਤੇ ਤੋਹਮਤਬਾਜ਼ੀ ਕਰਕੇ ਇਹ ਹਾਲਾਤ ਨਹੀਂ ਹੈਗੇ ਨੇ ਵੀ ਜਦੋਂ ਕੇਂਦਰ ਨੂੰ ਤੁਸੀਂ ਡਿਕਟੇਟ ਕਰੋ ਜਾਂ ਕੇਂਦਰ ਤੁਹਾਡੀ ਬਾਂਹ ਨਾ ਫੜੇ। ਇਹ ਵੀ ਹੈ ਵੀ ਕੇਂਦਰ ਚੁੱਪ ਕਿਉਂ ਹੈ, ਸੈਂਟਰ ਗਵਰਨਮੈਂਟ ਕਿਉਂ ਨਹੀਂ ਬੋਲ ਰਹੇ? ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬੋਲਣਾ ਚਾਹੀਦਾ ਹੈ।
ਹਾਂ,
He should he should speak out.
ਨਹੀਂ, ਡੈਫੀਨੇਟਲੀ ਇਹ ਹੁਣ ਪੋਲਿਟਿਕਸ ਕਰਨ ਦਾ ਸਮਾਂ ਹੈ ਨਹੀਂਗਾ ਇਹ ਤੁਸੀਂ ਐਂਡ you know ਉਹਦੇ ਵਿੱਚ ਸਫਰ ਸਾਡੇ ਫਿਰ ਲੋਕ ਹੀ ਕਰਦੇ ਹੈਗੇ ਆ। ਜਿਵੇਂ ਮੈਂ ਪਹਿਲਾਂ ਤੁਹਾਨੂੰ ਕਿਹਾ ਹੈਗਾ, ਇਹਦੇ 'ਚ ਦੋਨੇ ਸਟੇਟ ਗਵਰਨਮੈਂਟਸ ਔਰ ਸੈਂਟਰਲ ਗਵਰਨਮੈਂਟਸ ਨੂੰ ਇੱਕ ਆਪਣਾ ਬੜੱਪਣ ਦਿਖਾਉਣ ਦੀ ਲੋੜ ਹੈ and they both should come together ਵੀ ਲੋਕਾਂ ਨੂੰ ਅਸੀਂ ਕਿਵੇਂ ਰੀਹੈਬਿਲਿਟੇਟ ਕਰੀਏ, ਲੋਕਾਂ ਦਾ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਕੀ ਹੋਈ ਏ।
ਹੂੰ
ਇਹ ਕੋਈ ਡਿਜ਼ਾਸਟਰ ਜਿਹੜੇ ਹੁੰਦੇ ਨੇ, ਇਹ ਬੜੀ ਅਨਫੋਰਚੂਨੇਟ ਹੈ ਵੀ ਇਹ ਲੋਕ ਉਹਦੀ ਪੋਲਿਟਿਕਸ ਦੇ ਵਿੱਚ ਪਿਸ ਜਾਂਦੇ ਆ, ਕਿਉਂਕਿ ਤੁਸੀਂ ਮੈਂਸ਼ਨ ਕਰਿਆ ਵੀ ਇਸ ਤੋਂ ਬਾਅਦ ਕੀ ਹੋਣਾ।
ਹੂੰ
ਇਸ ਤੋਂ ਬਾਅਦ ਇੰਨਾ ਮਾੜਾ ਹਾਲ ਹੋਣਾ। ਹੁਣ ਤਾਂ ਚਲੋ ਮੀਡੀਆ ਕਵਰੇਜ ਵੀ ਹੋ ਰਹੀ ਹੈ, ਲੋਕ ਜਾ ਵੀ ਰਹੇ ਹੈ। ਦਸ ਪੰਦਰਾਂ ਦਿਨਾਂ ਦੇ ਬਾਅਦ ਜਦੋਂ ਬਾਰਿਸ਼ ਨੇ ਹਟ ਜਾਣਾ, ਸਿਚੁਏਸ਼ਨ ਨਾਰਮਲ ਹੋ ਜਾਣੀ ਆ, ਸਾਰਿਆਂ ਨੇ ਸਭ ਨੇ ਭੁੱਲ ਜਾਣਾ ਔਰ ਜਿਹੜੇ ਉਹ ਹਜ਼ਾਰ ਬਾਰਾਂ ਸੌ ਪਿੰਡਾਂ ਦੇ ਲੋਕ ਨੇ, ਉਹਨਾਂ ਨੇ ਵਿਚਾਰਿਆਂ ਨੇ ਆਪ ਹੀ ਮਿਹਨਤ ਕਰਕੇ ਆਪ ਪੈਰਾਂ ਤੇ ਖੜੇ ਹੋਣਾ।
ਹੂੰ ਜਦੋਂ ਕਹਿ ਦੋਗੇ ਫਲੱਡ ਨੇ ਟ੍ਰੈਂਡਿੰਗ ਨਹੀਂ ਰਹਿਣਾ, ਤਾਂ ਉਸ ਵਕਤ ਸੋਸ਼ਲ ਮੀਡੀਆ ਮੀਡੀਆ ਸਭ ਗਾਇਬ ਹੁੰਦਾ ਫਿਰ, ਹਨਾ, ਫੇਰ ਭੁੱਲ ਜਾਣਾ। ਹੂੰ
ਰਹੀ ਗੱਲ ਜਿਹੜੀ ਡੈਮੇਜ ਅਸੈਸਮੈਂਟ ਹੈ, ਉਹ ਰਿਸਪੌਂਸਿਬਿਲਿਟੀ ਐਡਮਿਨਿਸਟ੍ਰੇਸ਼ਨ ਦੀ ਹੈ, ਤਹਿਸੀਲ ਲੈਵਲ ਤੇ, ਬਲਾਕ ਲੈਵਲ ਤੇ, ਪਿੰਡਾਂ ਦੇ ਉੱਤੇ। ਉੱਥੇ ਵੀ ਪੋਲਿਟਿਕਸ ਚੱਲਦੀ ਹੈ ਵੀ ਇਹ ਅਕਾਲੀ ਸਪੋਰਟਰ ਹੈ, ਇਹ ਫਲਾਣੇ ਸਪੋਰਟਰ ਹੈ।
ਹੂੰ ਆਪਾਂ ਦੇਖ ਹੀ ਰਹੇ ਲੜਾਈਆਂ ਹੋ ਰਹੀਆਂ ਨੇ ਪਿੰਡਾਂ 'ਚ ਵੀ, ਅਸੀਂ ਅਸੀਂ ਰਸਦ ਵੰਡਣ ਨਹੀਂ ਦੇਣੀ, ਹਨਾ।
This is it is utter bloody nonsense ਰਸਨਾ। ਸੋ ਉਹ ਇੱਕ ਓਨੈਸਟ ਐਨਾਲਿਸਿਸ ਕਰਨ, ਉਹਦੀ ਇੱਕ ਡੈਮੇਜ ਅਸੈਸਮੈਂਟ ਬਣਾਉਣ, ਬਣਾ ਕੇ ਉਹ ਇੱਕ ਸੈਂਟਰਲ ਗਵਰਨਮੈਂਟ ਦੇ ਕੋਲੇ ਰਿਕੁਆਇਰਮੈਂਟ ਭੇਜੀ ਜਾਵੇ ਵੀ ਅਗਲੇ ਤਿੰਨ ਸਾਲ, ਚਾਰ ਸਾਲ ਸਾਨੂੰ ਇੰਨੀ ਐਕਸਟਰਾ ਗ੍ਰਾਂਟ ਦਿੱਤੀ ਜਾਵੇ।
ਹੂੰ ਹੂੰ
ਜਿਵੇਂ ਆਪਾਂ ਓਪ ਸਿੰਦੂਰ ਵੇਲੇ ਵੀ ਗੱਲ ਕਰੀ ਸੀਗੀ ਵੀ ਸਾਡੀ ਇੱਕ ਬਾਰਡਰ ਸਟੇਟ ਹੈ, ਸਾਡੇ ਈਵਨ ਇੱਥੋਂ ਤੱਕ ਬੀਏਡੀਪੀ ਦੇ ਜਿਹੜੇ ਪ੍ਰੋਜੈਕਟਸ ਨੇ, ਫੰਡਸ ਨੇ, ਉਹ ਨਹੀਂ ਅਸੀਂ ਪੂਰੇ ਕਲੇਮ ਕਰਦੇ ਹੈਗੇ, ਕਿਉਂਕਿ ਬਾਰਡਰ ਏਰੀਆ ਡਿਵੈਲਪਮੈਂਟ ਪ੍ਰੋਜੈਕਟਸ ਦੇ ਵਿੱਚ ਸਾਡੇ ਬਾਰਡਰ ਦੇ ਜਿਹੜੇ ਜ਼ਿਲ੍ਹੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ, ਇਹ ਸਾਰੇ ਉਹਦੇ ਚ ਕਵਰ ਹੁੰਦੇ ਆ।
ਹੂੰ ਹੂੰ
ਸੋ ਜਿਹੜੀਆਂ ਹੁਣ ਉੱਥੇ ਡੈਮੇਜਸ ਹੋਈਆਂ, ਉਹ ਉਹਦੇ ਵਿੱਚ ਮੰਗਣ ਇਹ, ਕਿਉਂਕਿ ਉਹਦੇ ਵਿੱਚ ਹੰਡਰਡ ਪਰਸੈਂਟ ਜਿਹੜੀ ਕੰਟਰੀਬਿਊਸ਼ਨ ਹੈਗੀ ਆ, ਉਹ ਸੈਂਟਰਲ ਗਵਰਨਮੈਂਟ ਦੀ ਫੰਡਸ ਦੀ ਹੁੰਦੀ ਆ।
ਹੂੰ ਯੈਸ
ਸੋ ਇਹ ਇੱਕ ਬਹੁਤ ਲਾਰਜਰ ਸਾਡੇ ਸਾਹਮਣੇ ਪ੍ਰੋਬਲਮ ਹੈ, ਇੱਕ ਲਾਰਜਰ ਇਸ਼ੂਜ਼ ਹੈ।
ਹੂੰ
ਇਹਨਾਂ ਦੇ ਉੱਤੇ ਅਸੀਂ ਪੋਲਿਟਿਕਸ ਕਰਨਾ ਜਾਂ ਛੋਟੀ ਬਿਕਰਿੰਗਸ ਕਰਨੀਆਂ, ਇਹ ਇੱਕ ਬਹੁਤ ਆਈ ਵੁੱਡ ਸੇ ਬੜੀ ਚੀਪ ਹੋਊਗੀ ਚੀਜ਼ ਇਹ।
ਬਿਲਕੁਲ ਹੂੰ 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 ਇਹ ਅੱਜ ਜਿੱਥੇ ਆਪਾਂ ਅਸੀਂ ਖੜੇ ਆ ਰੋਪੜ ਹੈੱਡਵਰਕਸ ਹੈ। ਕਰਨਲ ਸਾਹਿਬ, ਆਪਾਂ ਪਾਣੀ ਦਾ ਵਹਾਅ ਥੋੜਾ ਜਿਹਾ ਦਿਖਾ ਦਈਏ ਤੇ ਇੱਥੋਂ ਕਈ ਇਹ ਪਾਣੀ ਜਿਹੜਾ ਹੈ ਕਈ ਕਨਾਲ ਦੀ ਸ਼ਕਲ ਦੇ ਵਿੱਚ ਅੱਗੇ ਪੰਜਾਬ ਦੇ ਵਿੱਚ ਇਸਨੇ ਜਾਣਾ ਹੈ। ਰਾਈਟ now ਇਹ ਹੈ ਸਤਲੁਜ ਦਰਿਆ ਤੇ ਇਹ ਤੁਸੀਂ ਰੋਪੜ ਹੈੱਡਵਰਕਸ ਵੇਖ ਰਹੇ ਹੋ ਤੇ ਇਸ ਤੋਂ ਅੱਗੇ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ ਇੱਥੋਂ ਨਜ਼ਰ ਨਹੀਂ ਆ ਰਹੇ।
ਮੈਂ
ਜੀ ਕਰਨਲ ਸਾਹਿਬ, ਕੁਝ ਕਹਿਣਾ ਚਾਹੁੰਦੇ, ਦੱਸੋ ਸਰ।
ਨਹੀਂ, ਮੈਂ ਤੁਹਾਨੂੰ ਕੁਝ ਐਡ ਕਰ ਦਿੰਦਾ, ਤੁਸੀਂ ਇੱਧਰ ਨੂੰ ਦਿਖਾ ਦਿਓ। ਬੇਸਿਕਲੀ ਜਸਟ ਆਪਣੇ ਦਰਸ਼ਕਾਂ ਵਾਸਤੇ ਵੀ ਸਤਲੁਜ ਰਿਵਰ ਜਿਹੜੀ ਹੈਗੀ ਆ, ਇਹ ਆਪਣੀ ਉੱਥੋਂ ਤਿੱਬਤ ਤੋਂ ਫਲੋ ਕਰਕੇ ਆਉਂਦੀ ਆ। ਜਿਹੜਾ ਆਪਣਾ ਭਾਖੜਾ ਡੈਮ ਬਣਿਆ ਹੋਇਆ, ਉਹ ਇਸੇ ਦੇ ਉੱਤੇ ਬਣਿਆ ਹੋਇਆ। ਤੇ ਸਤਲੁਜ ਰਿਵਰ ਦੀ ਜਿਹੜੀ ਕਪੈਸਿਟੀ ਹੈਗੀ ਆ, ਉਹ ਦੋ ਲੱਖ ਕਿਊਸਿਕਸ ਦੇ ਲਗਭਗ ਹੈਗੀ ਆ ਹੈਂਡਲ ਕਰਨ ਦੀ।
ਹੂੰ ਹੂੰ ਹੂੰ
ਹੁਣ ਆਪਾਂ ਜਿੱਥੇ ਖੜੇ ਆ ਰੋਪੜ ਹੈੱਡਵਰਕਸ ਦੇ ਉੱਤੇ, ਇੱਥੋਂ ਆਪਣੇ ਜੇ ਤੁਸੀਂ ਥੋੜਾ ਜਿਹਾ ਤੁਹਾਡੇ ਲੈਫਟ ਦੇਖੋਗੇ ਤਾਂ ਇਹ ਬਿਸ਼ਟ ਦੁਆਬ ਕਨਾਲ ਹੈ, ਛੋਟੀ ਕਨਾਲ ਹੈ, ਤੇ ਇਹਦਾ ਜਿਹੜਾ ਫਲੋ ਆਫ ਵਾਟਰ ਹੈ ਉਹ ਵੀ ਥੋੜਾ ਹੋਊਗਾ, ਤਿੰਨ ਚਾਰ ਹਜ਼ਾਰ ਕਿਊਸਿਕ ਜਾਂ ਉਦੋਂ ਵੀ ਘੱਟ ਹੋਊਗਾ।
ਹੂੰ ਹੂੰ ਇਹ ਨਵਾਂ ਸ਼ਹਿਰ ਵਾਲੇ ਪਾਸੇ ਜਾ ਰਿਹਾ ਹੈ, ਨਵਾਂ ਸ਼ਹਿਰ ਅੱਜ ਅੱਜ ਅੱਗੇ ਜਾ ਰਹੀ ਹੈ, ਤੁਸੀਂ ਵੇਖ ਪਾ ਰਹੇ ਹੋ ਨਵਾਂ ਸ਼ਹਿਰ ਜਾ ਰਹੀ ਹੈ ਜੀ।
ਕੋਈ ਨਵਾਂ ਸ਼ਹਿਰ ਬ੍ਰਾਂਚ ਹੈ। ਤੇ ਜੇ ਆਪਾਂ ਦੇਖੀਏ ਥੋੜਾ ਜਿਹਾ ਬਿਲਕੁਲ ਰਾਈਟ ਆਪੋਜ਼ਿਟ ਹੈੱਡਵਰਕਸ ਦੇ ਐਂਡ ਦੇ ਉੱਤੇ, ਉੱਥੋਂ ਆਪਣੀ ਨਿਕਲਦੀ ਹੈਗੀ ਆ ਸਰਹੰਦ ਕਨਾਲ ਤੇ ਨੰਗਲ ਤੋਂ ਨਿਕਲਦੀ ਹੈਗੀ ਆ ਭਾਖੜਾ ਮੇਨ ਲਾਈਨ।
ਹੂੰ
ਇਹ ਦੋਨੋਂ ਜਿਹੜੀਆਂ ਨਹਿਰਾਂ ਹੈਗੀਆਂ, ਇਹਨਾਂ ਦਾ ਮੇਨ ਪਰਪਸ ਹੈਗਾ ਵੀ ਪੰਜਾਬ ਨੂੰ ਜਿੰਨਾ ਵੀ ਇਰੀਗੇਸ਼ਨ ਜਾਂ ਡਰਿੰਕਿੰਗ ਵਾਟਰ ਆ ਉਹ ਸਪਲਾਈ ਕਰਦੇ ਆ।
ਹੂੰ
ਤੇ ਇਹਨਾਂ ਦੀਆਂ ਕਨਾਲਸ ਦੀ ਜਿਹੜੀ ਲਗਭਗ ਕਪੈਸਿਟੀ ਹੈਗੀ ਆ, ਉਹ ਬਾਰਾਂ ਤੇਰਾਂ ਹਜ਼ਾਰ ਕਿਊਸਿਕ ਈਚ ਹੈਗੀ ਆ।
ਹੂੰ
ਸੋ ਰਹੀ ਗੱਲ ਸਤਲੁਜ, ਹੁਣ ਇਹਦੇ ਚ ਤੁਸੀਂ ਦੇਖ ਰਹੇ ਹੋ ਵੀ ਪਿੱਛੋਂ ਫਲੋ ਕਿੰਨਾ ਵੱਧ ਕੇ ਆ ਰਿਹਾ ਤੇ ਆ ਗੇਟ ਖੋਲੇ ਹੋਏ ਆ ਇਹਨਾਂ ਨੇ, ਤੇ ਇਹਨੇ ਅੱਗੇ ਜਾ ਕੇ ਸਤਲੁਜ ਨੇ ਹੋਰ ਚੌੜਾ ਹੋ ਜਾਣਾ, because ਇੱਕ ਤਾਂ ਇਹਦਾ ਜਿਹੜਾ ਬੈੱਡ ਹੈਗਾ ਉਹ ਉੱਚਾ ਹੋ ਗਿਆ, ਉਹਦੇ ਨਾਲੋਂ ਇਹਨੇ ਚਾਰੇ ਪਾਸੇ ਨੂੰ ਹੁਣ ਫੈਲ ਜਾਣਾ।
ਜੀ ਹੂੰ।
ਸੋ ਇਸ ਕਰਕੇ ਲੁਧਿਆਣਾ ਔਰ ਅੱਗੇ ਦੇ ਜ਼ਿਲ੍ਹਿਆਂ ਦੇ ਵਿੱਚ ਸਤਲੁਜ ਨਾਲ ਕਾਫੀ ਖਤਰਾ ਹੋ ਰਿਹਾ।